ਅੱਜ ਆਪਾਂ ਗੱਲ ਕਰਦੇ ਹਾਂ ਕਿਸਾਨੀ ਨਾਲ ਜੁੜੇ ਪਸ਼ੂ ਪਾਲਣ ਦੀ, ਜੋ ਕਿ ਪਸ਼ੂ ਕਿਸਾਨ ਪਾਲਦੇ ਆ ਤੇ ਪਸ਼ੂ ਜਿਹੜੇ ਖੇਤੀਬਾੜੀ ਨਾਲ ਵੀ ਅੱਗੇ ਟੱਪ ਜਾਂਦੇ ਆ। ਅੱਜ ਗੱਲ ਕਰਦੇ ਹਾਂ ਪੰਜਾਬ ਦੇ ਹਲਕਾ ਸਰਦੂਲਗੜ੍ਹ ਦੀ। ਸਰਦੂਲਗੜ੍ਹ ਹਲਕੇ ਦਾ ਪਿੰਡ ਹੈਗਾ ਜੀ, ਹਰਿਆਣੇ ਦੇ ਨਾਲ ਲੱਗਦਾ ਪਿੰਡ ਰਾਜਰਾਣਾ, ਜੋ ਕਿ ਅਖੀਰਲਾ ਪਿੰਡ ਹੈ। ਉੱਥੋਂ ਦਾ ਮੁੰਡਾ ਨੌਜਵਾਨ ਗੁਰਵਿੰਦਰ ਸਿੰਘ ਪਸ਼ੂ ਪਾਲਣ ਦੇ ਵਿੱਚ ਪੂਰਾ ਸ਼ੌਂਕ ਰੱਖਦਾ ਹੈ, ਜਿਨ੍ਹਾਂ ਨੇ ਪਿਛਲੇ ਦਿਨੀਂ ਧਨੌਲੇ ਮੰਡੀ ਦੇ ਵਿੱਚ ਆਪਣੇ ਪਸ਼ੂ ਨੂੰ ਲੈ ਕੇ ਗਿਆ ਤੇ ਉਹਨਾਂ ਦੇ ਪੰਜ ਪਸ਼ੂਆਂ ਨੇ ਵਧੀਆ ਪੋਜੀਸ਼ਨ ਵਿੱਚ ਇਨਾਮ ਜਿੱਤੇ। ਤੇ ਬਾਈ ਜੀ, ਮਾੜਾ ਦੱਸੋ, ਇਹ ਜਿਹੜੀ ਆਪਣੇ ਕਿੰਨਵੇਂ ਨੰਬਰ ਤੇ ਆਈ ਹੈ, ਕਿਹੜੇ ਤੁਸੀਂ ਮੇਲੇ ਤੇ ਗਏ?
ਅਸੀਂ ਧਨੌਲੇ ਮੇਲੇ ਤੇ ਗਏ ਸੀ ਜੀ।
ਹਾਂਜੀ ਹਾਂਜੀ।
ਇਹ ਝੋਟੀ ਦੋ ਦੰਦ ਮਿਲਕ ਬਿਊਟੀ ਚ ਪਹਿਲੇ ਨੰਬਰ ਤੇ ਆਈ ਹੈ ਤੇ ਵੱਡੀਆਂ ਮੱਝਾਂ ਚੋਂ 10ਵੇਂ ਨੰਬਰ ਤੇ ਆਈ ਹੈ।
ਠੀਕ ਹੈ ਜੀ। ਇਹਦੀ ਏਜ ਵਗੈਰਾ ਕਿੰਨੀ ਆ?
ਇਹ ਹੋ ਗਈ ਜੀ, 2.75 ਸਾਲਾਂ ਦੀ ਹੋ ਗਈ, ਦੋ ਦੰਦ ਹੈ ਜੀ।
ਠੀਕ ਹੈ। ਐਸੇ ਉਸ ਮੇਲੇ ਤੇ ਗਏ ਸੀ?
ਹਾਂਜੀ।
ਮੇਲੇ ਤੇ ਐਸੇ ਸਾਲ ਚ ਗਏ?
ਹਾਂ, ਪਹਿਲੀ ਵਾਰ ਗਏ ਆ ਜੀ।
ਪਹਿਲੀ ਵਾਰ।
ਹਾਂਜੀ।
ਸੈਕੰਡ ਇਨਾਮ ਜਿੱਤਿਆ?
ਹਾਂਜੀ, ਇਹ ਫਸਟ, ਇਹਨੇ ਫਸਟ ਜਿੱਤਿਆ ਜੀ।
ਫਸਟ।
ਹਾਂਜੀ।
ਠੀਕ ਹੈ। ਦੁੱਧ ਵਗੈਰਾ ਕਿੰਨਾ ਦਿੰਦੀ ਹੈ?
ਦੁੱਧ 16 ਕਿਲੋ ਹੈ ਜੀ।
ਨਸਲ ਕਿਹੜੀ ਆ?
ਮੂਹਰਾ ਨਸਲ ਹੈ ਜੀ।
ਠੀਕ ਹੈ।
M51 ਦੀ ਬੇਟੀ ਹੈ ਜੀ ਇਹ। HLD breed ਟੀਕੇ ਦੀ।
ਹਾਂਜੀ, ਜੇ ਗੱਲ ਕਰੀਏ ਆਪਾਂ ਵੀ ਇਹਨਾਂ ਨੇ ਕਿਹੜੇ-ਕਿਹੜੇ ਇਨਾਮ ਜਿੱਤੇ ਆ, ਇਹਨਾਂ ਦੇ ਪੰਜ ਪਸ਼ੂ ਮੇਲੇ ਦੇ ਵਿੱਚੋਂ ਇਨਾਮ ਜਿੱਤ ਕੇ ਲਏ ਨੇ। ਪਹਿਲੇ ਨੰਬਰ ਤੇ ਇਹਨਾਂ ਦੀ ਮੱਝ ਨੇ, ਮਿਲਕ ਬਿਊਟੀ ਚੋਂ ਦੋ ਦੰਦ ਨੇ, ਇਹਨਾਂ ਨੇ ਪਹਿਲਾ ਨੰਬਰ ਜਿੱਤਿਆ, ਪੂਰੇ 5000 ਪਸ਼ੂ ਸੀ ਤੇ ਇਹਦਾ ਜਿਹੜਾ ਮੱਝ ਦਾ ਦੁੱਧ 16 ਲੀਟਰ ਹੈ। ਦੂਸਰੇ ਨੰਬਰ ਤੇ ਖੀਰੀ ਝੋਟੀ ਆਈ ਹੈ। ਤੀਸਰੀ ਕੈਟਾਗਰੀ 3 ਸਾਲ ਦੇ ਵਿੱਚ ਝੋਟੀ ਦੂਸਰੇ ਨੰਬਰ ਤੇ ਆਈ ਹੈ। ਜੇ ਗੱਲ ਕਰੀਏ ਸਾਹੀਵਾਲ ਵਹਿੜਾਂ ਵੀ ਇਹਨਾਂ ਕੋਲ ਹੈ ਤੇ ਇਹਨਾਂ ਦੀਆਂ ਦੋ ਖੀਰੀ ਕੈਟਾਗਰੀ ਦੇ ਵਿੱਚ ਦੋ ਵਹਿੜਾਂ ਚੌਥੇ ਤੇ ਪੰਜਵੇਂ ਨੰਬਰ ਤੇ ਪੂਰੇ ਮੇਲੇ 'ਚੋਂ ਇਹਨਾਂ ਨੇ ਮੇਲਾ ਲੁੱਟ ਲਿਆ ਹੈ ਤੇ ਇਸ ਨੌਜਵਾਨ ਦੀ ਇਲਾਕੇ ਦੇ ਵਿੱਚ ਭਰਪੂਰ ਪ੍ਰਸ਼ੰਸਾ ਹੋ ਰਹੀ ਹੈ। ਜੇ ਗੱਲ ਕਰੀਏ ਆਪਾਂ ਖੁਰਾਕ ਦੀ, ਇਹ ਨਿਮਰਤ ਕੈਟਲ ਫੀਡ ਸੰਘਾ ਵਾਲਿਆਂ ਦੀ ਫੀਡ ਵਰਤਦੇ ਆ, ਜੋ ਕਿ ਉਹਨਾਂ ਦੀ ਫੀਡ ਖਾਣ ਕਾਰਨ ਇਹਨਾਂ ਦੇ ਪਸ਼ੂ ਤੰਦਰੁਸਤ, ਸਿਹਤਮੰਦ ਤੇ ਦੁੱਧ ਵੀ ਚੰਗਾ ਦਿੰਦੇ ਨੇ। ਤੇ ਅਸੀਂ ਵੀ ਤੁਹਾਨੂੰ ਸੁਜੈਸਟ ਕਰਾਂਗੇ, ਨਿਮਰਤ ਕੈਟਲ ਫੀਡ ਸੰਘਾ ਵਾਲਿਆਂ ਦੀ ਫੀਡ ਵਰਤੋ ਤਾਂ ਕਿ ਤੁਹਾਡੇ ਪਸ਼ੂ ਇਨਾਮ ਜਿੱਤ ਸਕਣ ਅਤੇ ਚੰਗਾ ਦੁੱਧ ਵੀ ਦੇ ਸਕਣ। ਉਸ ਤੋਂ ਬਾਅਦ ਤੁਹਾਡੀ ਗੱਲ ਇਹਨਾਂ ਦੇ ਸੰਦੀਪ ਸਿੰਘ, ਜੋ ਨਿਮਰਤ ਫੈਕਟਰੀ ਦੇ ਮਾਲਕ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ ਅਤੇ ਡਾਕਟਰ ਦਿਨੇਸ਼ ਕਰੰਡੀ ਜੀ, ਉਹਨਾਂ ਨਾਲ ਵੀ ਤੁਹਾਡੀ ਆਪਾਂ ਗੱਲਬਾਤ ਕਰਾਵਾਂਗੇ ਤੇ ਗੁਰਵਿੰਦਰ ਸਿੰਘ, ਜੋ ਕਿ ਨੌਜਵਾਨ ਰਾਜਰਾਣੇ ਦਾ ਇਹ ਇਨਾਮ ਜਿੱਤ ਕੇ ਲਿਆਇਆ, ਉਹਨਾਂ ਨਾਲ ਵੀ ਤੁਹਾਡੀ ਪੂਰੀ ਗੱਲਬਾਤ ਕਰਾਂਗੇ ਤਾਂ ਕਿ ਤੁਸੀਂ ਵੀ ਸੇਧ ਲੈ ਕੇ ਪਸ਼ੂ ਪਾਲਣ ਦੇ ਵਿੱਚ ਇੱਕ ਚੰਗਾ ਮੁਨਾਫਾ ਕਮਾ ਸਕੋ ਅਤੇ ਇਸ ਕਿੱਤੇ ਨਾਲ ਜੁੜ ਕੇ ਆਪਣਾ ਨਾਂ ਰੋਸ਼ਨ ਕਰ ਸਕੋ ਤੇ ਚੰਗੀ ਕਮਾਈ ਵੀ ਕਰ ਸਕੋ। ਖੇਤੀ ਦੇ ਨਾਲ ਨਾਲ ਇਹ ਪਸ਼ੂ ਪਾਲਣ ਸਹਾਇਕ ਧੰਦਾ ਬਹੁਤ ਹੀ ਚੰਗਾ ਤੇ ਲਾਭਦਾਇਕ ਹੋ ਸਕਦਾ ਹੈ। ਇਸ ਵੀਡੀਓ ਨੂੰ ਦੇਖ ਕੇ ਤੁਸੀਂ ਇੱਕ ਪ੍ਰੇਰਨਾ ਲੈ ਕੇ ਚੰਗੀ ਆਪਣਾ ਜੀਵਨ, ਚੰਗਾ ਇੱਕ ਭਵਿੱਖ ਜਿਹੜਾ ਬਣਾ ਸਕਦੇ ਹੋ। ਤੇ ਤੁਸੀਂ ਸਾਡੇ ਨਾਲ ਜੁੜੇ ਰਹੋ। ਪੂਰੀ ਵੀਡੀਓ ਦੇਖਣ ਲਈ ਤੁਹਾਨੂੰ 5 ਕੁ ਮਿੰਟ ਹੋਰ ਕੱਢਣੇ ਪੈਣਗੇ ਤੇ ਜੁੜ ਕੇ ਪੂਰੀਆਂ ਸਾਰੀਆਂ ਡਾਕਟਰ ਸਾਹਿਬ ਤੇ ਜਿਹੜੇ ਕੈਟਲ ਫੀਡ ਦੇ ਮਾਲਕ ਹੈ ਸੰਦੀਪ ਸਿੰਘ ਜੀ, ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ ਅਤੇ ਗੁਰਵਿੰਦਰ ਸਿੰਘ ਨੌਜਵਾਨ ਜੋ ਕਿ ਰਾਜਰਾਣੇ ਦਾ, ਜਿਨ੍ਹਾਂ ਨੇ ਇਨਾਮ ਜਿੱਤੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਤੇ ਤੁਸੀਂ ਇਸ ਵੀਡੀਓ ਨੂੰ ਜਰੂਰ ਦੇਖੋ, ਲਾਈਕ ਤੇ ਸ਼ੇਅਰ ਜਰੂਰ ਕਰ ਦਿਆ ਕਰੋ, ਆਪਣੇ ਚੈਨਲ ਨੂੰ ਫਾਲੋ ਵੀ ਜਰੂਰ ਕਰੋ ਤੇ ਕੋਈ ਵੀ ਵੀਡੀਓ ਤੁਹਾਡੇ ਸਾਡੇ ਇਸ ਚੈਨਲ ਤੇ ਚਲਾਉਣ ਲਈ ਸਾਡੇ ਨਾਲ ਸੰਪਰਕ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਤੇ ਤੁਹਾਡੀ ਕਿਹੜੀ ਫੈਕਟਰੀ ਆ ਤੇ ਜਿਹੜੇ ਤੁਸੀਂ ਕਿਹੜੇ ਕਿਹੜੇ ਫੀਡ ਤਿਆਰ ਕਰਦੇ ਹੋ ਤੇ ਇਹ ਕੁਆਲਿਟੀ ਦਾ ਲੋਕ ਕਿਵੇਂ ਸਮਝਣ ਵੀ ਕੁਆਲਿਟੀ ਦੀ ਪਰਖ ਕਿੱਦਾਂ ਹੋ ਸਕਦੀ ਹੈ? ਹਾਂਜੀ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਇਸ ਤਰ੍ਹਾਂ ਜੀ, ਅਸੀਂ ਜਿਵੇਂ ਸਟਾਰਟਿੰਗ ਤੋਂ ਬੱਚੇ ਦੇ ਕਾਫ ਸਟਾਰਟਰ ਤੇ ਗਰੋਵਰ, ਹੀਫਰ ਤੇ ਮਿਲਕਿੰਗ ਦੇ ਵਿੱਚ ਤੇ ਟ੍ਰਾਂਜੀਸ਼ਨ, ਡਰਾਈ, ਇਹ ਸਭ ਤਿਆਰ ਕਰਦੇ ਹਾਂ ਅਸੀਂ।
ਉੱਚਾ ਬੋਲੋ। ਹਾਂਜੀ।
ਤੇ ਥੋੜਾ ਜਿਹਾ ਅਸੀਂ ਕੁਆਲਿਟੀ ਵਾਈਜ਼ ਮਤਲਬ ਧਿਆਨ ਕਰਦੇ ਹਾਂ, ਰੋ ਮਟੀਰੀਅਲ ਵਗੈਰਾ ਅੱਛੀ ਕੰਪਨੀ ਆਪਣੇ ਕੁਆਲਿਟੀ ਦੇ ਰੱਖਦੇ ਹਾਂ ਤੇ ਸਪਲੀਮੈਂਟ ਵੀ ਜੋ MNC ਕੰਪਨੀਆਂ ਦੇ ਉਹ ਰੱਖਦੇ ਹਾਂ।
ਜਿਵੇਂ ਕੁਆਲਿਟੀ ਤੋਂ ਲੋਕ ਕਿੱਦਾਂ ਪਛਾਣ ਕਰਨ ਜੀ, ਕਿਉਂਕਿ ਫੀਡ ਬਹੁਤ ਸਾਰੀਆਂ ਫੀਡਾਂ ਮਾਰਕੀਟ 'ਚ ਆ ਗਈਆਂ, ਲੋਕਾਂ ਨੂੰ ਪਤਾ ਨਹੀਂ ਲੱਗਦਾ, ਲੋਕ ਮਤਲਬ ਇਸ ਤਰ੍ਹਾਂ ਚੱਕਰ 'ਚ ਪੈ ਜਾਂਦੇ ਵੀ ਕਿਹੜੀ ਆਪਾਂ ਯੂਜ਼ ਕਰੀਏ।
ਅਸੀਂ ਸ਼ੁਰੂ ਤੋਂ ਹੀ ਨਾ ਥੋੜਾ ਟਰਾਂਸਪੇਰੈਂਸੀ ਤੇ ਕੰਮ ਕੀਤਾ ਸੀ। ਲੋਕਾਂ ਨੂੰ ਅਸੀਂ ਇਹ ਦੱਸਿਆ ਵੀ ਦੇਖੋ, ਮਟੀਰੀਅਲ ਇਸ ਤਰ੍ਹਾਂ ਹੁੰਦਾ ਹੈ, ਇਹਨਾਂ ਕੰਪਨੀਆਂ ਦੇ ਅੱਛੇ ਮਤਲਬ ਪ੍ਰੋਡਕਟ ਆਉਂਦੇ ਨੇ, ਠੀਕ ਹੈ। ਉਹ ਲੋਕਾਂ ਨੂੰ ਪਹਿਲਾਂ ਅਸੀਂ ਦੱਸਿਆ, ਫਿਰ ਉਹ ਲੋਕਾਂ ਨੂੰ ਸਮਝ ਆ ਗਈ ਹੌਲੀ ਹੌਲੀ ਵੀ ਆਹ ਕੁਆਲਿਟੀ ਹੁੰਦੀ ਹੈ।
ਠੀਕ ਹੈ।
ਹਾਂਜੀ।
ਹਾਂਜੀ ਬਾਈ ਜੀ, ਦੱਸੋ ਇੱਕ ਤਾਂ ਆਪਣਾ ਕਿਹੜਾ ਪਿੰਡ ਹੈ, ਕਿਹੜੇ ਮੇਲੇ ਤੇ ਗਏ ਤੁਸੀਂ ਤੇ ਜਿਹੜੀ ਇਹ ਆਪਣੀ ਕਿੰਨਵੇਂ ਨੰਬਰ ਤੇ ਇਹਨਾਂ ਨੇ ਇਨਾਮ ਜਿੱਤਿਆ?
ਪਿੰਡ ਰਾਜਰਾਣਾ ਜੀ।
ਹਾਂਜੀ।
BFA ਧਨੌਲੇ ਮੇਲੇ ਤੇ ਗਏ ਸੀ ਜੀ।
ਹਾਂਜੀ।
ਇਹ ਖੀਰੀਆਂ ਚੋਂ ਸੈਕੰਡ ਨੰਬਰ ਤੇ ਆਈ ਜੀ।
ਠੀਕ ਹੈ। ਕਿਹੜੇ ਮੇਲੇ ਤੇ ਗਏ ਸੀ?
ਧਨੌਲੇ ਜੀ, BFA ਦੇ ਮੇਲੇ ਤੇ।
ਠੀਕ ਹੈ ਜੀ।
HLDB 147010 ਦੀ ਕੱਟੀ ਹੈ ਜੀ।
ਹਾਂਜੀ ਬਾਈ ਜੀ, ਦੱਸੋ ਆਪਣੇ ਇਸ ਜਿਹੜੀ ਕੱਟੀ ਬਾਰੇ। ਹਾਂਜੀ, ਹਾਂਜੀ।
ਇਹ 6 ਮਹੀਨਿਆਂ ਤੋਂ 1 ਸਾਲ ਵਾਲੀ ਕੈਟਾਗਰੀ 'ਚ ਗਈ ਸੀ ਜੀ। ਇਹ ਵੀ BFA ਦੇ ਮੇਲੇ ਤੇ ਗਈ ਸੀ ਜੀ। ਇਹ ਸੈਕੰਡ ਪੋਜੀਸ਼ਨ ਜਿੱਤੀ ਜੀ।
ਠੀਕ ਹੈ ਜੀ।
ਹਾਂਜੀ। ਇਹ ਅਭਿਮਨਿਊ ਦੀ ਧੀ ਹੈ ਜੀ, HLDB।
ਬਾਈ ਜੀ, ਆਪਣਾ ਇੱਕ ਤਾਂ ਨਾਮ ਦੱਸੋ, ਕਿਹੜਾ ਪਿੰਡ ਹੈ ਤੇ ਤੁਸੀਂ ਕਿਹੜੀ ਫੀਡ ਵਗੈਰਾ ਵਰਤਦੇ ਹੋ, ਕਿਹੜੀ ਕੰਪਨੀ ਹੈ?
ਨਾਮ ਮੇਰਾ ਗੁਰਵਿੰਦਰ ਸਿੰਘ ਹੈ ਜੀ।
ਹਾਂਜੀ ਹਾਂਜੀ।
ਪਿੰਡ ਰਾਜਰਾਣਾ ਜੀ, ਜ਼ਿਲ੍ਹਾ ਮਾਨਸਾ ਜੀ।
ਹਾਂ ਹਾਂ ਕਿਹੜੀ ਫੀਡ ਵਰਤਦੇ ਹੋ ਬਾਈ?
ਫੀਡ ਸਾਡੇ ਇੱਥੇ ਗਵਾਂਢੀ ਪਿੰਡ ਹੈ ਜੀ ਸੰਘਾ, ਉੱਥੇ ਫੈਕਟਰੀ ਹੈ ਨਿਮਰਤ ਕੈਟਲ ਫੀਡ, ਉਹਨਾਂ ਦੀ ਫੀਡ ਵਰਤਦੇ ਆ।
ਹਾਂ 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 ਹਾਂ
ਸਾਨੂੰ ਹੋ ਗਏ 7-8 ਸਾਲ ਵਰਤਦੇ ਆ ਸ਼ੁਰੂ ਤੋਂ।
ਠੀਕ ਹੈ ਜੀ। ਇਹ ਕਿਹੜਾ ਨੰਬਰ ਵਗੈਰਾ ਤੇ ਕਿੰਨੀ ਤੁਸੀਂ ਜਿਹੜੀ ਫੀਡ ਪਾਉਣੇ ਕਿੰਨੇ ਹੋ?
ਅਸੀਂ ਕੱਟੀਆਂ ਨੂੰ 3 ਕਿਲੋ 24 ਘੰਟੇ 3 ਕਿਲੋ ਪਾਉਂਦੇ ਆ ਜੀ।
24 ਘੰਟਿਆਂ ਦੇ ਵਿੱਚ?
ਹਾਂਜੀ, 1.5 ਕਿਲੋ ਸ਼ਾਮ ਨੂੰ ਜੀ।
1.5 ਕਿਲੋ ਸਵੇਰ, 1.5 ਕਿਲੋ ਸ਼ਾਮ।
ਬਾਕੀ ਦੁੱਧ ਵਾਲੀਆਂ ਮੱਝਾਂ ਨੂੰ ਦੁੱਧ ਦੇ ਹਿਸਾਬ ਨਾਲ ਪਾਉਂਦੇ ਆ ਜੀ।
ਕਿੰਨਾ ਪਾਉਣਾ ਜੀ, ਉਹ ਦੱਸੋ।
ਜਿੰਨਾ ਦੁੱਧ ਹੁੰਦਾ ਉਹ ਅੱਧੀ ਫੀਡ ਪਾਉਂਦੇ ਆ ਜੀ।
ਠੀਕ ਹੈ ਜੀ।
ਜੇ 15 ਕਿਲੋ ਦੁੱਧ ਆ, 7.5 ਕਿਲੋ ਫੀਡ ਪਾਉਂਦੇ ਆ।
ਠੀਕ ਹੈ ਜੀ।
ਜੇ 20 ਕਿਲੋ ਆ ਤਾਂ 10 ਕਿਲੋ ਫੀਡ ਪਾਉਂਦੇ ਆ ਜੀ।
ਠੀਕ ਹੈ।